Sardarni Voice two point five YouTube channel ਤੇ ਤੁਹਾਡਾ ਸਵਾਗਤ ਹੈ। ਕਹਾਣੀ ਕਾਤਲ ਪ੍ਰੇਮੀ। ਕੁਝ ਨਾ ਪੁੱਛੋ, ਜਦੋਂ ਉਹ ਵੇਲਾ ਯਾਦ ਆਉਂਦਾ ਏ ਤਾਂ ਸਾਡਾ ਮਜ਼ਬੂਤ ਦਿਲ ਵੀ ਕਿਸੇ ਅੱਲ੍ਹੜ ਕੁੜੀ ਦੇ ਬਘਿਆੜਾਂ ਪਾਸੋਂ ਡਰਨ ਵਾਂਗੂੰ ਕੰਬ ਜਾਂਦਾ ਏ ਤੇ ਅਸੀਂ ਰੱਬ ਅੱਗੇ ਦੁਆਵਾਂ ਮੰਗਣ ਲੱਗ ਪੈਂਦੇ ਹਾਂ ਕਿ ਜਾਂ ਪ੍ਰਮਾਤਮਾ ਇਹੋ ਜਿਹੇ ਹਮਦਰਦਾਂ ਪਾਸੋਂ ਸਾਨੂੰ ਤੇ ਸਾਡੇ ਵਰਗੇ ਸਾਰੇ ਸ਼ਰੀਫ਼ ਆਦਮੀਆਂ ਨੂੰ ਖ਼ੁਦ ਹੱਥ ਦੇ ਕੇ ਬਚਾਈਂ। ਉਫ਼, ਸੱਚ ਕਹਿੰਦੇ ਨੇ, ਦਾਨਾ ਸੇ ਦਿਲ ਲਗਾਏਂਗੇ ਚਾਹੇ ਗਧਾ ਮਿਲੇ। ਗਧਾ ਦੇ ਅਰਥ ਹਨ ਫ਼ਕੀਰ, ਮੰਗਤਾ। ਕਿਤੇ ਗਧਾ ਨਾ ਸਮਝ ਲੈਣਾ। ਦਾਨਾ ਸੇ ਦਿਲ ਲਗਾਏਂਗੇ ਚਾਹੇ ਗਧਾ ਮਿਲੇ, ਨਾਦਾਂ ਕੀ ਦੋਸਤੀ ਕਾ ਨਤੀਜਾ ਖ਼ਰਾਬ ਹੈ। ਤੇ ਇਸ ਦਾ ਸਬੂਤ ਉਸ ਬਾਦਸ਼ਾਹ ਪਾਸੋਂ ਨਾ ਪੁੱਛੋ ਜਿਸ ਦੇ ਨਾਦਾਨ ਦੋਸਤ ਬਾਂਦਰ ਨੇ ਨੱਕ ਤੋਂ ਮੱਖੀ ਉਡਾਉਣ ਲਈ ਉਸ ਦੀ ਨੱਕ ਹੀ ਵੱਢ ਕੇ ਅੱਡਾ ਉਡਾ ਦਿੱਤਾ ਸੀ। ਸਗੋਂ ਸਾਥੋਂ ਪੁੱਛੋ, ਬੇਵਕੂਫ਼ ਹਮਦਰਦਾਂ ਦੇ ਫੱਟੇ ਹੋਏ ਅਸੀਂ ਖ਼ੁਦ ਜੋ ਜਿਉਂਦੇ ਜਾਗਦੇ ਬੈਠੇ ਹਾਂ। ਸਾਨੂੰ ਪੁੱਛੋ, ਅਸੀਂ ਉਹਨਾਂ ਨੂੰ ਆਪਣੇ ਕਾਤਲ ਪ੍ਰੇਮੀ ਕਹਿੰਦੇ ਹਾਂ। ਭਾਵੇਂ ਉਹਨਾਂ ਸਾਨੂੰ ਕਾਨੂੰਨ ਦੀ ਨਜ਼ਰ ਵਿੱਚ ਕਤਲ ਨਹੀਂ ਕੀਤਾ ਤੇ ਨਾ ਹੀ ਕਿਸੇ ਹੋਰ ਨੂੰ ਕਤਲ ਕੀਤਾ ਹੈ, ਪਰ ਅਸਲ ਵਿੱਚ ਉਹ ਹਰ ਰੋਜ਼ ਹੀ ਕਿਸੇ ਨਾ ਕਿਸੇ ਦੋਸਤ ਨੂੰ ਥੋੜ੍ਹਾ-ਥੋੜ੍ਹਾ ਕਤਲ ਕਰਦੇ ਰਹਿੰਦੇ ਹਨ। ਵਿਚਾਰੇ ਲੱਖਾਂ ਹਿੰਦੁਸਤਾਨੀ ਇਹਨਾਂ ਪ੍ਰੇਮੀਆਂ ਦੇ ਹੱਥੋਂ ਕਤਲ ਹੋ ਕੇ ਹਰ ਸਾਲ ਸੁਰਗ ਜਾਂ ਨਰਕ ਨੂੰ ਚਲੇ ਜਾਂਦੇ ਨੇ ਤੇ ਨਾਸਤਿਕਾਂ ਤੇ ਮਾਦਾ ਪ੍ਰਸਤਾਂ ਦੇ ਖ਼ਿਆਲ ਵਿੱਚ ਮਿੱਟੀ ਵਿੱਚ ਮਿਲ ਕੇ ਖ਼ਤਮ ਹੋ ਜਾਂਦੇ ਨੇ। ਪਰ ਸਰਕਾਰ ਦੀ ਕੋਈ ਸੀ I D ਤੇ ਕੋਈ ਪੁਲਿਸ ਤੇ ਕਿਸੇ ਤਾਜ਼ੀਰਾਤ ਹਿੰਦ ਦੀ ਕੋਈ ਦਫ਼ਾ ਇਹਨਾਂ ਕਾਤਲਾਂ ਨੂੰ ਨਹੀਂ ਫੜਦੀ ਤੇ ਨਾ ਹੀ ਕੋਈ ਵਾਇਸਰਾਏ ਇਹਨਾਂ ਲੋਕਾਂ ਦੇ ਬੇਮਾਲੂਮ ਕਾਤਲਾਂ ਨੂੰ ਰੋਕਣ ਲਈ ਕੋਈ ਅੜਾ ਆਰਡੀਨੈਂਸ ਈ ਜਾਰੀ ਕਰਦਾ ਏ। ਬਦਕਿਸਮਤੀ ਨਾਲ ਸਾਨੂੰ ਇੱਕ ਦਿਨ ਬੈਠਿਆਂ ਬੈਠਿਆਂ, ਪੜ੍ਹਦਿਆਂ ਤੇ ਸੋਚਦਿਆਂ ਸੋਚਦਿਆਂ ਰਤਾ ਕੁ ਤੜਾ ਤਾਪ ਚੜ੍ਹ ਗਿਆ। ਅਸੀਂ ਬੜੇ ਖੁਸ਼ ਹੋਏ ਕਿ ਚਲੋ ਦੋ ਚਾਰ ਦਿਨ ਕੰਮ ਤੋਂ ਬਚਾਂਗੇ। ਬਿਮਾਰੀ ਦੇ ਬਿਸਤਰੇ ਨੂੰ ਲੋਕ ਬਾਦਸ਼ਾਹ ਦਾ ਤਖ਼ਤ ਕਹਿੰਦੇ ਨੇ, ਪਰ ਹਾਏ, ਇਹਨਾਂ ਕਾਤਲ ਪ੍ਰੇਮੀਆਂ ਦੀ ਕਿਰਪਾ ਨਾਲ ਸਾਡਾ ਇਹ ਤਖ਼ਤ ਵੀ ਸੂਲਾਂ ਦੀ ਸੇਜ ਹੀ ਬਣ ਗਿਆ। ਸਾਡੇ ਖ਼ਾਨਦਾਨੀ ਡਾਕਟਰ ਨੇ ਤਾਂ ਸਾਨੂੰ ਕਿਹਾ ਸੀ ਕਿ ਐਵੇਂ ਥਕਾਵਟ ਦੇ ਕਾਰਨ ਹਰਾਰਤ ਹੋ ਗਈ ਏ, ਦੋ ਚਾਰ ਦਿਨ ਪੂਰਾ ਆਰਾਮ ਕਰੋ ਤਾਂ ਆਰਾਮ ਨਾਲ ਆਰਾਮ ਆ ਜਾਵੇਗਾ। ਨਾ ਬੋਲੋ, ਨਾ ਬਹਿਸ ਕਰੋ, ਨਾ ਸਿਰ ਖਪਾਓ, ਨਾ ਲਿਖੋ, ਨਾ ਪੜ੍ਹੋ, ਅਰੋਗਤਾ ਉਹ ਵੱਟ 'ਤੇ ਪਈ ਹੈ। ਪਰ ਆਹ ਕੌਣ ਨੇ? ਰਾਏ ਬਹਾਦਰ ਸ਼ਮਸ਼ੇਰ ਚੰਦ, ਆਹ ਕੌਣ ਨੇ? ਸਰਦਾਰ ਸਾਹਿਬ ਗਣਪਤ ਸਿੰਘ ਤੇ ਖਾਨ ਬਹਾਦਰ ਸੰਸਾਰ ਖਾਨ ਜੀ ਕਿਸ ਤਰ੍ਹਾਂ ਤਸ਼ਰੀਫ਼ ਲਾਏ ਨੇ? ਓ ਡੀਅਰ ਬਾਬਾ ਜੀ, ਅਸੀਂ ਤਾਂ ਹੁਣੇ ਸੁਣਿਆ ਹੈ ਕਿ ਤੁਹਾਨੂੰ ਬੁਖ਼ਾਰ ਹੋ ਗਿਆ ਹੈ। ਸਾਨੂੰ ਕੋਈ ਖ਼ਿਦਮਤ ਦੱਸੋ, ਬੁਖ਼ਾਰ ਹੋ ਕਿਵੇਂ ਗਿਆ? ਮਲੇਰੀਆ ਹੋਣਾ ਏ? ਵਾਰੀ ਦਾ ਤਾਂ ਨਹੀਂ? ਕਿਤੇ ਟਾਈਫਾਈਡ ਤਾਂ ਨਹੀਂ ਹੋ ਗਿਆ? ਟੀਕਾ ਕਰਾ ਚੁੱਕੇ ਹੋ ਜਾਂ ਨਹੀਂ?
ਅੱਜ-ਕੱਲ੍ਹ ਸੀਤਲਾ ਦਾ ਬੜਾ ਜ਼ੋਰ ਐ ਤੇ ਕੁਝ-ਕੁਝ ਪਲੇਗ ਦੀ ਵੀ ਸ਼ਿਕਾਇਤ ਐ। ਮੈਂ ਤੁਹਾਨੂੰ ਇੱਕ ਦਵਾਈ ਦੱਸਾਂ। ਲਓ, ਲਾਲਾ ਨਿਹਾਲ ਚੰਦ ਜੀ ਵੀ ਆ ਗਏ। ਆਈਏ ਚਾਚਾ ਚਤੁਰ ਸਿੰਘ ਜੀ ਤੇ ਮਾਮਾ ਮਿਹਰਬਾਨ ਸਿੰਘ ਜੀ ਤੇ ਭੂਆ ਭੋਲੀ ਜੀ ਤੇ ਮਾਸੀ ਮਹਿਤਾਬ ਕੌਰ ਜੀ ਤੇ ਸਾਲੀ ਸੁਲੱਖਣੀ ਜੀ ਤੇ ਫਫੇਸ ਫਿਰਤਰੋ ਜੀ, ਨੁਨੇਸ ਨਰੈਣੀ ਜੀ ਤੇ ਦਰੇਸ ਦਰੋਪਤੀ ਜੀ ਤੇ ਭਰਾ ਭਗਤੂ ਜੀ ਤੇ ਸਾਲਾ ਸੁਰੈਨ ਜੀ ਤੇ ਸਾਂਢੂ ਸੁੰਦਰਮੱਲ ਜੀ ਤੇ ਯਾਰ ਯਮਲਾ ਚੰਦ ਜੀ ਤੇ ਹਾਂ ਬਈ ਦਫ਼ਤਰ ਦੇ ਮੁਲਾਜ਼ਮੋ, ਮੈਨੇਜਰੋ, ਕਲਰਕੋ, ਮੀਤ ਐਡੀਟਰੋ ਤੇ ਚਪੜਾਸੀਓ ਤੇ ਐਗਰੋ ਗੈਗਰੋ, ਨੱਥੂਓ, ਖੈਰੂਓ, ਇਹ ਐਨੀ ਫੌਜ ਆਲੇ-ਦੁਆਲੇ ਕੋਈ ਵਸੀਅਤ ਲਿਖਾਉਣ ਨੂੰ ਇਕੱਠੀ ਹੋ ਗਈ ਐ? ਨਹੀਂ ਬਾਬਾ ਜੀ, ਅਸੀਂ ਤਾਂ ਸਭ ਈ ਤੁਹਾਡੇ ਸੱਚੇ ਦਿਲੋਂ ਹਮਦਰਦ ਹਾਂ ਤੇ ਤੁਹਾਡੀ ਬਿਮਾਰੀ ਦੀ ਖ਼ਬਰ ਸੁਣ ਕੇ ਘਾਬਰ ਗਏ ਸਾਂ ਤੇ ਸੁਰਤ ਲੈਣ ਆਏ ਹਾਂ। ਅਜੇ ਦਸ-ਵੀਹ ਸੱਜਣ ਸਾਕ ਹੋਰ ਬਾਹਰ ਖੜ੍ਹੇ ਨੇ, ਕੋਈ ਬਰੂਹਾਂ ਵਿੱਚ, ਕੋਈ ਵਰਾਂਡੇ ਵਿੱਚ, ਕੋਈ ਇਹ ਕਮਰਾ, ਕਿਉਂਕਿ ਇਹ ਕਮਰਾ ਰਤਾ ਛੋਟਾ ਏ। ਹਾਏ ਨੀ ਸਾਡੀਏ ਨਣੇਸੇ, ਡਾਕਟਰ ਕਹਿੰਦਾ ਏ ਪੂਰਨ ਆਰਾਮ ਕਰੋ, ਪਰ ਇਸ ਗੜਬੜ ਵਿੱਚ ਆਰਾਮ ਕਿੱਥੇ? ਗਰਮੀ ਦੀ ਬਹਾਰ ਏ, ਜੋ ਫੌਜਾਂ ਖ਼ਬਰ ਪੁੱਛਣ ਆਈਆਂ ਨੇ, ਉਹਨਾਂ ਨੂੰ ਸੋਡਾ ਬਰਫ਼ ਤਾਂ ਪਿਲਾਓ ਜ਼ਰੂਰੀ ਏ। ਸਭ ਨਾਲ ਬੋਲਣਾ ਵੀ ਜ਼ਰੂਰੀ ਏ। ਸਾਰਿਆਂ ਨੂੰ ਬੁਖ਼ਾਰ ਦਾ ਪੂਰਾ ਹਾਲ, ਡਾਕਟਰ ਦੀ ਰਾਏ, ਉਸ ਦਾ ਇਲਾਜ, ਟੈਂਪਰੇਚਰ ਦੀ ਰਿਪੋਰਟ, ਖੁਰਾਕ, ਨੀਂਦ, ਪਖਾਨੇ ਆਦਿ ਦਾ ਰੋਜ਼ ਨਾਮਚਾ ਵੀ ਦੱਸਣਾ ਪੈਣਾ ਹੋਇਆ। ਨਵੇਂ ਆਏ ਹੋਰ ਸੱਜਣ ਨੂੰ ਮੁੜ ਨਵੇਂ ਸਿਰਿਓਂ ਮੁਹਾਰਨੀ ਸੁਣਾਉਣੀ, ਸਭ ਦੀ ਭਾਂਤੋ-ਭਾਂਤ ਗੱਲਬਾਤ ਸੁਣਨੀ, ਸਭ ਨਵੇਂ-ਨਵੇਂ ਡਾਕਟਰਾਂ ਤੇ ਨਵੀਂ-ਨਵੀਂ ਦਵਾਈ ਦੀ ਤਜਵੀਜ਼ ਦੱਸਣੀ ਤੇ ਅਸਾਂ ਸਭ ਨੂੰ ਹਾਂ ਜੀ, ਹਾਂ ਜੀ ਕਰਨਾ, ਪਰ ਦਿਲੋਂ ਕਚੀਚੜੀਆਂ ਵੱਟਣੀਆਂ। ਜੇ ਇਸੇ ਨੂੰ ਮੁਕੰਮਲ ਆਰਾਮ ਕਹਿੰਦੇ ਹਾਂ ਤਾਂ ਯਾਰੋ, ਖ਼ੁਦਾ ਦਾ ਵਾਸਤਾ ਦੱਸੋ ਵੀ ਕਿ ਬੇਆਰਾਮੀ ਕਿਸ ਜਾਨਵਰ ਨੂੰ ਆਖਦੇ ਨੇ? ਬਿਮਾਰ ਹੋਣਾ ਕੁਦਰਤੀ ਗੱਲ ਐ ਤੇ ਸਾਕਾਂ ਸੱਜਣਾਂ ਵੱਲੋਂ ਹਮਦਰਦੀ ਹੋਣੀ ਵੀ ਕੁਦਰਤੀ ਐ। ਪਰ ਭਲੇ ਲੋਕੋ, ਹਮਦਰਦੀ ਦਾ ਅਰਥ ਇਹ ਤਾਂ ਨਹੀਂ ਕਿ ਬਿਮਾਰ ਦੀ ਜਾਨ ਈ ਖਾ ਜਾਓ। ਕਹਿੰਦੇ ਨੇ ਵਲੈਤ ਵਿੱਚ ਇੱਕ ਕੌਮੀ ਸੇਵਕ ਉੱਤੋਂ ਖੁਸ਼ ਹੋ ਕੇ ਲੱਖਾਂ ਲੋਕਾਂ ਨੇ ਉਸਦਾ ਸਵਾਗਤ ਕੀਤਾ ਤੇ ਉੱਥੋਂ ਦੇ ਰਿਵਾਜ ਅਨੁਸਾਰ ਸਾਰੇ ਜਣੇ ਉਸਦਾ ਮੂੰਹ ਚੁੰਮਣ ਲੱਗ ਪਏ। ਸਵੇਰ ਤੋਂ ਸ਼ਾਮ ਤੱਕ ਲੱਖਾਂ ਤੀਵੀਆਂ ਮਰਦ ਉਸਦਾ ਮੂੰਹ ਚੁੰਮ ਗਏ ਤੇ ਵਿਚਾਰਾ ਘਾਬਰ ਕੇ ਗ਼ਸ਼ ਖਾ ਕੇ ਡਿੱਗ ਪਿਆ ਤੇ ਪਾਰ ਬੋਲ ਗਿਆ। ਇਸੇ ਤਰ੍ਹਾਂ ਇੱਕ ਕੌਮੀ ਪਿਆਰੇ ਨੂੰ ਇੱਕੋ ਵਾਰੀ ਲੱਖਾਂ ਲੋਕਾਂ ਨਾਲ ਹੱਥ ਮਿਲਾਉਣੇ ਪਏ ਤਾਂ ਉਸ ਉਹ ਉਸੇ ਦਿਨ ਪਾਗਲ ਹੋ ਗਿਆ। ਇਹੋ ਹਾਲ ਸਾਡੇ ਦੇਸ਼ ਦੇ ਕਾਤਲ ਪ੍ਰੇਮੀ ਸਾਡੇ ਅਜਿਹੇ ਬਿਮਾਰਾਂ ਦਾ ਰੋਜ਼ ਕਰਦੇ ਨੇ।
ਇਹ ਕੋਈ ਹਮਦਰਦੀ ਹੈ? ਇਹ ਤਾਂ ਸਾਫ਼ ਕਤਲ ਹੈ, ਦਫ਼ਾ ਤਿੰਨ ਸੌ ਦੋ ਏ। ਅਸੀਂ ਤਾਂ ਉਸ ਦਿਨ ਤੋਂ ਕਸਮ ਖਾ ਲਈ ਏ ਕਿ ਕਦੀ ਬਿਮਾਰ ਨਹੀਂ ਹੋਣਾ। ਜਿਸ ਮੁਲਕ ਤੇ ਜਿਸ ਕੌਮ ਵਿੱਚ ਲੋਕਾਂ ਨੂੰ ਬਿਮਾਰ ਦੀ ਖ਼ਬਰ ਪੁੱਛਣੀ ਨਹੀਂ ਆਉਂਦੀ ਤੇ ਖ਼ਬਰ ਪੁੱਛਣ ਦੀ ਥਾਂ ਸਗੋਂ ਉਸ ਦੀ ਜਾਨ ਖਾ ਲੈਂਦੇ ਨੇ, ਉਸ ਮੁਲਕ ਵਿੱਚ ਬਿਮਾਰ ਹੋਣ ਦਾ ਕੀ ਫ਼ਾਇਦਾ? ਨਾ ਬਿਮਾਰ ਹੋਵਾਂਗੇ, ਨਾ ਕਾਤਲ ਪ੍ਰੇਮੀਆਂ ਦੇ ਪੰਜੇ ਵਿੱਚ ਫਸਾਂਗੇ। ਪਰ ਹਾਂ, ਕਾਤਲ ਪ੍ਰੇਮੀਆਂ ਨੂੰ ਜੇ ਰੱਬ ਤੌਫ਼ੀਕ ਦੇਵੇ ਤਾਂ ਉਹਨਾਂ ਨੂੰ ਆਪਣੇ ਸੱਜਣਾਂ ਉੱਤੇ ਤਰਸ ਕਰਕੇ ਆਪਣੀ ਆਦਤ ਜ਼ਰੂਰ ਬਦਲਣੀ ਚਾਹੀਦੀ ਹੈ। Thank you. Please like, share and subscribe.